ਤਾਂ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਨੇੜੇ ਗੋਲੀਆਂ ਚੱਲੀਆਂ ਨੇ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੋਲੀਆਂ ਚਲਾ ਕੇ ਸੁਰਿੰਦਰ ਸਿੰਘ ਫਰਾਰ ਹੋ ਗਿਆ। ਵਿਅਕਤੀ ਨੇ ਦੱਸਿਆ ਕਿ ਗੋਲੀ ਚੱਲਣ ਦੇ ਦੌਰਾਨ ਕੁਲਵਿੰਦਰ ਸਿੰਘ ਕਾਲੀ ਨੂੰ ਫੜ ਕੇ ਖਿੱਚ ਲਿੱਤਾ ਗਿਆ, ਜਿਸ ਦੇ ਕਰਕੇ ਗੋਲੀ ਲੱਗਣ ਤੋਂ ਉਸ ਦਾ ਬਚਾਅ ਰਿਹਾ। ਪੀੜਤ ਨੇ ਦੱਸਿਆ ਕਿ ਜੇਕਰ ਉਹ ਉਸ ਨੂੰ ਨਾ ਖਿੱਚਦਾ ਤਾਂ ਉਸ ਦੇ ਗੋਲੀ ਵੀ ਲੱਗ ਸਕਦੀ ਸੀ। ਕੁਲਵਿੰਦਰ ਨੇ ਦੱਸਿਆ ਕਿ ਸੁਰਿੰਦਰ ਨੇ ਢੋਲਣ ਮਾਜਰੇ ਦਾ ਰਹਿਣ ਵਾਲਾ ਸੁਰਿੰਦਰ ਸਿੰਘ ਤੋਂ ਸਵਿਫਟ ਗੱਡੀ ਜਿਹੜੀ ਹੈ ਖਰੀਦੀ ਸੀ। ਇਸ ਮਾਮਲੇ ਦੇ ਵਿੱਚ ਦਸਤਾਵੇਜ਼ ਦੇਣ ਤੋਂ ਲੈ ਕੇ ਟਾਲਮਟੋਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸਨੇ ਸਾਂਸਦ ਚੰਨੀ ਦੀ ਕੋਠੀ ਦੇ ਬਾਹਰ ਰੁਕਣ ਦੇ ਲਈ ਕਿਹਾ, ਜਿੱਥੇ ਉਸਨੇ ਆ ਕੇ ਗੋਲੀ ਚਲਾ ਦਿੱਤੀ। ਗਨੀਮਤ ਰਹੀ ਹੈ ਕਿ ਗੋਲੀ ਚੱਲਣ ਦੇ ਰ- ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਸੁਰਿੰਦਰ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਦੇ ਕਬਜ਼ੇ ਦੇ ਵਿੱਚੋਂ ਪਿਸਟਲ ਵੀ ਬਰਾਮਦ ਕੀਤੀ। ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ।
ਇੰਨੇ ਮਾੜੀ ਜੀ ਗੱਲ ਹੋਈ ਆ, ਜਦੇ ਰਿਵਾਲਵਰ ਕੱਢ ਕੇ ਮੁੰਡੇ ਤੇ ਗੋਲੀ ਲੱਗਿਆ ਤੇ ਜੀ ਮਾਰਨ। ਮੇਰੇ ਆਹ ਮੁੰਡੇ ਦਾ ਨਾਮ ਕਾਲੀ ਆ ਜੀ। ਜੇ ਮੈਂ ਜੱਫੀ ਨਾ ਪਾਉਂਦਾ, ਇਹਦੇ ਗੋਲੀ ਵੱਜਣੀ ਸੀ। ਮੈਂ ਫੜ ਕੇ ਉਹ ਤਾਰਾਂ 'ਚ ਨਹੀਂ ਸਿੱਟਿਆ, ਬਚਾਅ ਹੋ ਗਿਆ ਜੀ।
ਮੇਰੇ ਉਰੇ ਵੱਜਣੀ ਦੀ ਗੋਲੀ ਯਾਰ।
ਕੀ ਨਾਮ ਹੈ ਵੀਰੇ ਤੁਹਾਡਾ?
ਕੁਲਵਿੰਦਰ ਸਿੰਘ ਕਾਲੀ ਬਾਈ।
ਕੀ ਗੱਲ ਹੋਈ ਹੈ ਜੀ?
ਅਸੀਂ ਯਾਰ ਗੱਡੀ ਬਾਰੇ ਇਹਨੂੰ ਪੁੱਛਣ ਆਏ ਵੀ ਭਾਈ ਤੂੰ ਨੌ ਕੱਤ ਨਹੀਂ ਕਰਾਈ, ਕੱਤ ਨਹੀਂ ਹੋਈ ਹੈਗੀ ਫਸਟ ਓਨਰ।
ਕਿਆ ਕੌਣ ਆ ਬੰਦਾ, ਨਾਮ?
ਇਹ ਪਿੰਡ ਦਾ ਕੀ ਨਾਮ ਆ ਬੰਦੇ ਦਾ?
ਸੁਰਿੰਦਰ ਸੁਰਿੰਦਰ ਸਿੰਘ ਢੋਲਣ ਮਾਜਰਾ ਜੀ।
ਸਰਿੰਦਰ ਸਿੰਘ ਆ ਢੋਲਣ ਮਾਜਰੇ ਦਾ।
ਕਿਹੜੀ ਗੱਡੀ ਲੱਤੀ ਦੀ?
ਸਵਿਫਟ ਜੀ।
ਗੱਡੀ ਸਵਿਫਟ ਲਈ ਦੀ ਇਹਨਾਂ ਨੇ,
ਕਿੰਨਾ ਟਾਈਮ ਹੋ ਗਿਆ ਤੈਨੂੰ?
ਲੱਤਾਂ ਦੋ ਮਹੀਨੇ ਤੋਂ ਉੱਪਰ ਹੋ ਗਏ ਜੀ।
ਪੇਮੈਂਟ ਸਾਰੀ ਦੇਤੀ ਤੀ,
ਪੇਮੈਂਟ ਸਾਰੇ ਲੈ ਲਈ ਪਹਿਲੇ ਦੋ ਮਹੀਨੇ ਪਹਿਲਾਂ ਹੀ।
ਅੱਛਾ ਜੀ।
ਨੌ ਕਰਾਉਣ ਨੂੰ ਠਾਲ ਮੈਂ ਕਰੀ ਜਾਂਦਾ ਜੀ ਇਹ।
ਨੌ ਕਰਾਈ ਪੇ
ਅੱਛਾ, ਫਿਰ ਉੱਥੇ ਤੁਸੀਂ ਘਰੇ ਨਹੀਂ ਗਏ ਉਹਦੇ?
ਘਰਾਂ ਜਾ ਕੇ ਆਏ ਆ।
ਘਰੇ ਜਾ ਕੇ।
ਹੁਣ ਅਸੀਂ ਕਹਿੰਦਾ ਮੈਂ ਉਰੇ ਮਿਲਦਾ ਚੰਨੀ ਦੀ ਕੋਠੀ ਮੂਹਰੇ, ਹੁਣ ਮਿਲਣ ਆਇਆ, ਉਰੇ ਕੱਢੇ ਸਾਲੇ ਫੈਰ ਮਾਰਤਾ, ਮੇਰੇ ਗੋਲੀ ਵੱਜੀ, ਇਹਨੇ ਬਚਾ ਕੇ ਬਚਾ ਲਿਆ ਮੈਨੂੰ।
ਫਿਰ ਕਿਆ ਕਹਿੰਦਾ? ਹੁਣ ਕਿੱਥੇ ਆ ਬੰਦਾ?
ਬੰਦੇ ਥਾਣੇ ਵਾਲੇ ਲੈ ਗਏ ਆ ਸਿਟੀ 'ਚ, ਮੈਂ ਪੁਲਿਸ ਵਾਲੇ ਬੁਲਾਏ ਆ,
ਹੁਣ ਪੁਲਿਸ ਵਾਲੇ ਫੜ ਕੇ ਲੈ ਗਏ ਜੀ, ਹੁਣ ਥਾਣੇ ਲੈ ਕੇ ਗਏ ਨੇ ਜੀ ਉਹਨੂੰ। ਰਿਵਾਲਵਰ ਅਸੀਂ ਉਹਨਾਂ ਨੂੰ ਦਿਖਾਤਾ, ਉਹਦੀ ਵੀਡੀਓ ਬਣਾ ਲਈ ਅਸੀਂ, ਔਰ ਪੁਲਿਸ ਵਾਲੇ ਬਰਾਮਦ ਕਰ ਲਿਆ ਰਿਵਾਲਵਰ।
ਰਿਵਾਲਵਰ ਦੇ ਦਿੱਤਾ ਸੀ, ਬਰਾਮਦ ਕਰ ਲਿਆ ਰਿਵਾਲਵਰ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਤਾਂ ਕਹਿਣਾ ਚਾਹੁੰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਤੇ ਪਰਚਾ ਹੋਣਾ ਚਾਹੀਦਾ ਜੀ।
ਪਰਚਾ ਕਟਾਉਣਾ ਜੀ ਅਸੀਂ ਇਹਦੇ ਪਰ ਬੰਦੇ ਪਰ।
ਤਾਂ ਗੋਲੀਆਂ ਚੱਲਣ ਦੀ ਘਟਨਾ ਸਾਹਮਣੇ ਆਈ ਹੈ, ਜਿੱਥੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਘਰ ਦੇ ਨੇੜੇ ਗੋਲੀਆਂ ਚੱਲੀਆਂ ਨੇ। ਮਾਮੂਲੀ ਜਿਹੀ ਗੱਲ ਨੂੰ ਲੈ ਕੇ ਗੋਲੀਆਂ ਚਲਾ ਕੇ ਸੁਰਿੰਦਰ ਸਿੰਘ ਫਰਾਰ ਹੋ ਗਿਆ। ਵਿਅਕਤੀ ਨੇ ਦੱਸਿਆ ਕਿ ਗੋਲੀ ਚੱਲਣ ਦੇ ਦੌਰਾਨ ਕੁਲਵਿੰਦਰ ਸਿੰਘ ਕਾਲੀ ਨੂੰ ਫੜ ਕੇ ਖਿੱਚ ਲਿੱਤਾ ਗਿਆ, ਜਿਸ ਦੇ ਕਰਕੇ ਗੋਲੀ ਲੱਗਣ ਤੋਂ ਉਸ ਦਾ ਬਚਾਅ ਰਿਹਾ। ਪੀੜਤ ਨੇ ਦੱਸਿਆ ਕਿ ਜੇਕਰ ਉਹ ਉਸ ਨੂੰ ਨਾ ਖਿੱਚਦਾ ਤਾਂ ਉਸ ਦੇ ਗੋਲੀ ਵੀ ਲੱਗ ਸਕਦੀ ਸੀ। ਕੁਲਵਿੰਦਰ ਨੇ ਦੱਸਿਆ ਕਿ ਸੁਰਿੰਦਰ ਨੇ ਢੋਲਣ ਮਾਜਰੇ ਦਾ ਰਹਿਣ ਵਾਲਾ ਸੁਰਿੰਦਰ ਸਿੰਘ ਤੋਂ ਸਵਿਫਟ ਗੱਡੀ ਜਿਹੜੀ ਹੈ ਖਰੀਦੀ ਸੀ। ਇਸ ਮਾਮਲੇ ਦੇ ਵਿੱਚ ਦਸਤਾਵੇਜ਼ ਦੇਣ ਤੋਂ ਲੈ ਕੇ ਟਾਲਮਟੋਲ ਕਰਨਾ ਸ਼ੁਰੂ ਕਰ ਦਿੱਤਾ ਗਿਆ ਤੇ ਉਸ ਤੋਂ ਬਾਅਦ ਉਸਨੇ ਸਾਂਸਦ ਚੰਨੀ ਦੀ ਕੋਠੀ ਦੇ ਬਾਹਰ ਰੁਕਣ ਦੇ ਲਈ ਕਿਹਾ, ਜਿੱਥੇ ਉਸਨੇ ਆ ਕੇ ਗੋਲੀ ਚਲਾ ਦਿੱਤੀ। ਗਨੀਮਤ ਰਹੀ ਹੈ ਕਿ ਗੋਲੀ ਚੱਲਣ ਦੇ ਰ- ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਫਿਲਹਾਲ ਮੌਕੇ ਤੇ ਪਹੁੰਚੀ ਪੁਲਿਸ ਨੇ ਸੁਰਿੰਦਰ ਨੂੰ ਗ੍ਰਿਫਤਾਰ ਕੀਤਾ ਅਤੇ ਉਸ ਦੇ ਕਬਜ਼ੇ ਦੇ ਵਿੱਚੋਂ ਪਿਸਟਲ ਵੀ ਬਰਾਮਦ ਕੀਤੀ। ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ।
ਇੰਨੇ ਮਾੜੀ ਜੀ ਗੱਲ ਹੋਈ ਆ, ਜਦੇ ਰਿਵਾਲਵਰ ਕੱਢ ਕੇ ਮੁੰਡੇ ਤੇ ਗੋਲੀ ਲੱਗਿਆ ਤੇ ਜੀ ਮਾਰਨ। ਮੇਰੇ ਆਹ ਮੁੰਡੇ ਦਾ ਨਾਮ ਕਾਲੀ ਆ ਜੀ। ਜੇ ਮੈਂ ਜੱਫੀ ਨਾ ਪਾਉਂਦਾ, ਇਹਦੇ ਗੋਲੀ ਵੱਜਣੀ ਸੀ। ਮੈਂ ਫੜ ਕੇ ਉਹ ਤਾਰਾਂ 'ਚ ਨਹੀਂ ਸਿੱਟਿਆ, ਬਚਾਅ ਹੋ ਗਿਆ ਜੀ।
ਮੇਰੇ ਉਰੇ ਵੱਜਣੀ ਦੀ ਗੋਲੀ ਯਾਰ।
ਕੀ ਨਾਮ ਹੈ ਵੀਰੇ ਤੁਹਾਡਾ?
ਕੁਲਵਿੰਦਰ ਸਿੰਘ ਕਾਲੀ ਬਾਈ।
ਕਿਆ ਗੱਲ ਹੋਈ ਹੈ ਜੀ?
ਅਸੀਂ ਯਾਰ ਗੱਡੀ ਬਾਰੇ ਇਹਨੂੰ ਪੁੱਛਣ ਆਏ ਵੀ ਭਾਈ ਤੂੰ ਨੌ ਕੱਤ ਨਹੀਂ ਕਰਾਈ, ਕੱਤ ਨਹੀਂ ਹੋਈ ਹੈਗੀ ਫਸਟ ਓਨਰ।
ਕਿਆ ਕੌਣ ਆ ਬੰਦਾ, ਨਾਮ?
ਇਹ ਪਿੰਡ ਦਾ ਕੀ ਨਾਮ ਹੈ ਬੰਦੇ ਦਾ?
ਸੁਰਿੰਦਰ ਸੁਰਿੰਦਰ ਸਿੰਘ ਢੋਲਣ ਮਾਜਰਾ ਜੀ।
ਸਰਿੰਦਰ ਸਿੰਘ ਆ, ਢੋਲਣ ਮਾਜਰੇ ਦਾ।
ਕਿਹੜੀ ਗੱਡੀ ਲੱਤੀ ਦੀ?
ਸਵਿਫਟ ਜੀ।
ਗੱਡੀ ਸਵਿਫਟ ਲਈ ਦੀ ਇਹਨਾਂ ਨੇ।
ਕਿੰਨਾ ਟਾਈਮ ਹੋ ਗਿਆ ਤੈਨੂੰ?
ਲੱਤਾਂ ਦੋ ਮਹੀਨੇ ਤੋਂ ਉੱਪਰ ਹੋ ਗਏ ਜੀ।
ਪੇਮੈਂਟ ਸਾਰੀ ਦੇਤੀ ਤੀ,
ਪੇਮੈਂਟ ਸਾਰੇ ਲੈ ਲਈ ਪਹਿਲੇ ਦੋ ਮਹੀਨੇ ਪਹਿਲਾਂ ਹੀ।
ਅੱਛਾ ਜੀ।
ਨੌ ਕਰਾਉਣ ਨੂੰ ਠਾਲ ਮੈਂ ਕਰੀ ਜਾਂਦਾ ਜੀ ਇਹ।
ਨੌ ਕਰਾਈ ਪੇ
ਅੱਛਾ, ਫਿਰ ਉੱਥੇ ਤੁਸੀਂ ਘਰੇ ਨਹੀਂ ਗਏ ਉਹਦੇ?
ਘਰਾਂ ਜਾ ਕੇ ਆਏ ਆ ਹੁਣ ਅਸੀਂ।
ਘਰੇ ਜਾ ਕੇ।
ਕਹਿੰਦਾ ਮੈਂ ਉਰੇ ਹੀ ਮਿਲਦਾ ਚੰਨੀ ਦੀ ਕੋਠੀ ਮੂਰੇ।
ਫਿਰ ਕਿਆ ਕਹਿੰਦਾ?
ਹੁਣ ਮਿਲਣ ਆਇਆ, ਉਰੇ ਕੱਢੇ ਸਾਲੇ ਫੈਰ ਮਾਰਤਾ, ਮੇਰੇ ਗੋਲੀ ਵੱਜੀ, ਇਹਨੇ ਬਚਾ ਕੇ ਬਚਾ ਲਿਆ ਮੈਨੂੰ।
ਹੁਣ ਕਿੱਥੇ ਆ ਬੰਦਾ?
ਬੰਦੇ ਥਾਣੇ ਵਾਲੇ ਲੈ ਗਏ ਆ ਸਿਟੀ 'ਚ, ਮੈਂ ਪੁਲਿਸ ਵਾਲੇ ਬੁਲਾਏ ਆ।
ਹੁਣ ਪੁਲਿਸ ਵਾਲੇ ਫੜ ਕੇ ਲੈ ਗਏ ਜੀ, ਹੁਣ ਥਾਣੇ ਲੈ ਕੇ ਗਏ ਨੇ ਜੀ ਉਹਨੂੰ। ਰਿਵਾਲਵਰ ਅਸੀਂ ਉਹਨਾਂ ਨੂੰ ਦਿਖਾਤਾ, ਉਹਦੀ ਵੀਡੀਓ ਬਣਾ ਲਈ ਅਸੀਂ, ਔਰ ਪੁਲਿਸ ਵਾਲੇ ਨੇ ਬਰਾਮਦ ਕਰ ਲਿਆ ਰਿਵਾਲਵਰ।
ਰਿਵਾਲਵਰ ਦੇਤਾ ਸੀ, ਬਰਾਮਦ ਕਰ ਲਿਆ ਰਿਵਾਲਵਰ।
ਕੀ ਕਹਿਣਾ ਚਾਹੁੰਦੇ ਹੋ ਹੁਣ ਤੁਸੀਂ?
ਅਸੀਂ ਤਾਂ ਕਹਿਣਾ ਚਾਹੁੰਦੇ ਜੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਉਹ ਬੰਦੇ ਤੇ ਪਰਚਾ ਹੋਣਾ ਚਾਹੀਦਾ ਜੀ।
ਪਰਚਾ ਕਟਾਉਣਾ ਜੀ ਅਸੀਂ ਇਹਦੇ ਪਰ, ਬੰਦੇ ਪਰ।